ਘਰ 'ਚ ਕਿਸੇ ਨੂੰ ਪਤਾ ਨਹੀਂ?
ਘਰ 'ਚ ਕਹਿ ਸਕਦੇ ਕੋਈ ਨਹੀਂ ਹੈਗਾ, ਕਾਲੇ ਦੇ।
ਅੱਛਾ, ਕੱਲ 3 ਵਜੇ ਕੇ ਰਾਤ ਦਾ ਫੰਕਸ਼ਨ ਸੀ ਤੇ ਸਵੇਰੇ।
ਮੈਂ ਜਲੰਧਰ ਵਿਆਹ ਸੀ।
ਜਿਹੜੇ ਅਸੀਂ ਕੱਲ ਸਵੇਰੇ ਲੋਕ ਨਹੀਂ ਲਾਏ ਸੀ ਉੱਪਰ, ਮੈਂ ਲਾਏ ਸੀਗੇ, ਚਾਬੀਆਂ ਕਿੱਥੇ?
ਸਾਰਾ ਜਿਹੜਾ ਕੋਠੀ ਦੂਰ ਹੋਣ ਜਿਹੜੇ ਇੰਨੇ ਬੈਠਿਆਂ ਦੇ ਇਹਨਾਂ ਦੇ।
ਹਾਂ, ਹੈਗਾ
ਉੱਪਰਲਾ ਉੱਥੇ ਹੋਣਾ।
ਪੁਲਿਸ ਦੀ ਕੀਤੀ ਹੈ? ਹਾਂ। ਹੋਰ ਕੋਈ ਮੰਗ ਨਹੀਂ ਕਰ ਲਿਆ ਇਕੱਠੇ ਇਕੱਠੇ ਮਾੜਾ ਇੱਧਰ ਕਰ ਲੈਂਦਾ ਬਹੁਤ ਕਰਕੇ ਨਾ ਜਿਹੜੀ ਸਫਾਈ ਕਰਦਾ। ਸਰ, ਜਿਹੜਾ ਡਰੀਮ ਸਿਟੀ ਦੇ ਵਿੱਚ ਕੱਲ ਰਾਤ ਚੋਰੀ ਹੋਈ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹਦੇ ਬਾਰੇ ਆਪਾਂ ਲੱਗੇ ਹੋਏ ਆ। ਚੋਰੀ ਹੋਈ ਆ ਤੇ ਆਪਣੇ ਮਾਲਕ ਜਿਹੜਾ ਜਿਹਦੇ ਘਰ ਆ, ਉਹਦੇ ਬਿਆਨ ਦਰਜ ਕਰਕੇ ਪਰਚਾ ਦਰਜ ਕਰ ਰਹੇ ਆ ਤੇ ਕੈਮਰੇ ਜਿਹੜੇ ਆ ਤੁਹਾਡੇ ਸਾਹਮਣੇ ਆਪਾਂ ਚੈੱਕ ਕਰ ਰਹੇ ਆ। ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ।
ਦੱਸਿਆ ਜਾ ਰਿਹਾ ਕਿ ਉਹ ਵਿਆਹਣ ਗਏ ਹੋਏ ਸੀ, ਪਿੱਛੇ ਕਿਸੇ ਨੂੰ ਛੱਡ ਗਏ, ਕੋਈ ਜਾਂਚ ਘਰ ਦੇ ਵਿੱਚੋਂ ਕੋਈ
ਦੇਖੋ, ਇਹੋ ਹੀ ਗੱਲ ਹੋਈ ਹੈ ਕਿ ਉਹ ਜਿਹੜੀ ਉਹਨਾਂ ਦੀ ਸ਼ਾਦੀ ਕਰਨ ਵਾਸਤੇ ਗਏ ਸੀ, ਘਰ ਵਿੱਚ ਕੋਈ ਪਰਿਵਾਰਕ ਮੈਂਬਰ ਮੌਜੂਦ ਨਹੀਂ ਸੀ, ਨਾ ਹੀ ਕੋਈ ਉਹਨਾਂ ਦੇ ਮੁਤਾਬਕ ਕੋਈ ਹੋਰ ਬੰਦਾ ਉੱਥੇ ਹੈਗਾ ਸੀ, ਜਿਹਦੇ ਕਰਕੇ ਉਹਨਾਂ ਚੋਰਾਂ ਨੇ ਜਿਹੜਾ ਇਸ ਚੀਜ਼ ਦਾ ਫਾਇਦਾ ਲਿਆ।
ਕੋਈ ਸੀਸੀਟੀਵੀ ਮਿਲੀ ਹੈ ਕਿਤੇ ਜਾਂਦੇ ਦੀ ਰਸ?
ਹਾਂ, ਕਰ ਰਹੇ ਹਾਂ ਕੋਸ਼ਿਸ਼, ਸਾਰੀ ਟੀਮਾਂ ਲੱਗੀਆਂ ਹੋਈਆਂ ਨੇ। ਸੀਸੀਟੀਵੀ ਫੁਟੇਜ ਕਿਤੇ ਆ ਰਹੇ ਨੇ ਚੋਰ, ਲੱਭ ਜਾਏਗਾ।